ਇਕੱਲਾਪਨ ਕਮਜ਼ੋਰੀ ਨਹੀਂ, ਤਾਕਤ ਹੈ। ਇਕੱਲੇ ਰਹਿਣਾ ਬੁਰਾ ਨਹੀਂ, ਸਭ ਤੋਂ ਬੁਰਾ ਏ ਆਪਣਿਆਂ ਦੀ ਉਸ ਭੀੜ 'ਚ ਰਹਿਣਾ ਜੋ ਸਾਨੂੰ ਨਾਲ ਰੱਖ ਕੇ ਵੀ ਇਕੱਲੇ ਹੋਣ ਦਾ ਅਹਿਸਾਸ ਕਰਾਉਂਦੀ ਏ। ਮੀਂਹ ਦੀਆਂ ਬੂੰਦਾਂ ਆਕਾਰ ਵਿੱਚ ਛੋਟੀਆਂ ਹੋ ਸਕਦੀਆਂ ਹਨ, ਪਰ ਉਹਨਾਂ ਦਾ ਲਗਾਤਾਰ ਡਿੱਗਣਾ ਨਦੀ ਨੂੰ ਉਛਾਲ ਦਿੰਦਾ ਹੈ। ਯਾਦ ਰੱਖੋ ਕਿ ਛੋਟੇ-ਛੋਟੇ ਲਗਾਤਾਰ ਯਤਨ ਜ਼ਿੰਦਗੀ ਵਿੱਚ ਵੱਡੇ ਬਦਲਾਅ ਲਿਆਉਂਦੇ ਹਨ। ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਉੱਪਰ ਉੱਠ ਜਾਂਦੇ ਹੋ ਤਾਂ ਉਹਨਾਂ ਲੋਕਾਂ ਨੂੰ ਪਛਾਣਨਾ ਬਹੁਤ ਆਸਾਨ ਹੋ ਜਾਂਦਾ ਹੈ ਜੋ ਅਸਲ ਵਿੱਚ ਤੁਹਾਨੂੰ ਹੇਠਾਂ ਖਿੱਚਦੇ ਹਨ। ਜਦੋਂ ਤੱਕ ਤੁਸੀਂ ਅੱਗੇ ਵਧਦੇ ਰਹੋਗੇ, ਤੁਸੀਂ ਬਿਹਤਰ ਹੁੰਦੇ ਰਹੋਗੇ ਅਤੇ ਜਿਵੇਂ-ਜਿਵੇਂ ਤੁਸੀਂ ਬਿਹਤਰ ਹੁੰਦੇ ਜਾਓਗੇ, ਤੁਹਾਡਾ ਆਤਮ-ਵਿਸ਼ਵਾਸ ਵਧਦਾ ਜਾਵੇਗਾ। ਬਸ ਇਹੀ ਸਫਲਤਾ ਹੈ। ਸਿਰਫ਼ ਧੋਖਾ ਦੇਣਾ ਹੀ ਧੋਖਾ ਨਹੀਂ ਹੁੰਦਾ, ਸਗੋਂ ਕਿਸੇ ਨਾਲ ਆਪਣੇਪਨ ਦਾ ਨਾਟਕ ਕਰਨਾ ਉਸ ਤੋਂ ਵੀ ਵੱਡਾ ਧੋਖਾ ਹੁੰਦਾ ਹੈ। ਬਿਨਾਂ ਸੋਚੇ ਦਿੱਤਾ ਗਿਆ ਬਚਨ ਅਤੇ ਬਿਨਾਂ ਦੇਖੇ ਚਲਾਇਆ ਗਿਆ ਤੀਰ ਹਮੇਸ਼ਾ ਸ਼ਰਾਪ ਵਜੋਂ ਵਾਪਸ ਆਉਂਦੇ ਹਨ। ਜੇ ਨੁਕਸਾਨ ਹੋਇਆ ਤਾਂ ਭਵਿੱਖ ਵਿੱਚ ਲਾਭ ਵੀ ਹੋਵੇਗਾ, ਜੇ ਧੋਖਾ ਹੋਇਆ ਤਾਂ ਅੱਗੇ ਜਾ ਕੇ ਹਿਸਾਬ ਵੀ ਹੋਵੇਗਾ। ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਜੋ ਖੁੱਲ੍ਹੇਆਮ ਦੁਸ਼ਮਣੀ ਕਰਦੇ ਹਨ, ਪਰ ਉਹਨਾਂ ਦਾ ਕੀ ਕਰੀਏ ਜੋ ਮੁਸਕਰਾ ਕੇ ਧੋਖਾ ਕਰਦੇ ਹਨ। ਜ਼ਿੰਦਗੀ ਵਿੱਚ ਪਿਆਰ ਅਤੇ ਭਰੋਸਾ ਕਦੇ ਨਾ ਤੋੜੋ, ਕਿਉਂਕਿ ਫਿਰ ਅਜਿਹਾ ਪਿਆਰ ਮਿਲੇਗਾ ਨਹੀਂ ਅਤੇ ਭਰੋਸਾ ਕੋਈ ਕਰੇਗਾ ਨਹੀਂ। ਜੋ ਲੋਕ ਆਪਣੀ ਜ਼ਿੰਦਗੀ ਵਿੱਚ ਆਪਣਿਆਂ ਤੋਂ ਵੱਧ ਦੂਜਿਆਂ ਦੀ ਚਿੰਤਾ ਕਰਦੇ ਹਨ, ਅਕਸਰ ਉਹਨਾਂ ਦੀ ਚਿੰਤਾ ਕਰਨ ਵਾਲਾ ਕੋਈ ਨਹੀਂ ਹੁੰਦਾ। ਉਹੀ ਰੋਂਦਾ ਹੈ ਜਿਸਨੇ ਸੱਚੇ ਰਿਸ਼ਤੇ ਨੂੰ ਮਹਿਸੂਸ ਕੀਤਾ ਹੋਵੇ, ਨਹੀਂ ਤਾਂ ਮਤਲਬ ਦਾ ਰਿਸ਼ਤਾ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਨਾ ਸ਼ਰਮ ਹੁੰਦੀ ਹੈ ਤੇ ਨਾ ਹੀ ਪਾਣੀ। ਅੱਜ-ਕੱਲ੍ਹ ਲੋਕ ਸਮਝਦੇ ਘੱਟ ਅਤੇ ਸਮਝਾਉਂਦੇ ਜ਼ਿਆਦਾ ਹਨ। ਇਸ ਲਈ ਤਾਂ ਰਿਸ਼ਤੇ ਸੁਲਝਦੇ ਘੱਟ ਤੇ ਉਲਝਦੇ ਜ਼ਿਆਦਾ ਹਨ। ਜਦੋਂ ਤੱਕ ਤੁਹਾਡੇ ਵਿੱਚ ਦੂਜਿਆਂ ਦੇ ਦੋਸ਼ ਅਤੇ ਕਮੀਆਂ ਲੱਭਣ ਦੀ ਆਦਤ ਬਣੀ ਰਹੇਗੀ, ਉਦੋਂ ਤੱਕ ਤੁਸੀਂ ਕਿਸੇ ਦੂਜੇ ਦਾ ਤਾਂ ਕੀ ਆਪਣਾ ਵੀ ਭਲਾ ਨਹੀਂ ਕਰ ਸਕਦੇ। ਆਪਣੇ ਖ਼ਿਲਾਫ਼ ਆਉਣ ਵਾਲੀਆਂ ਗੱਲਾਂ ਚੁੱਪਚਾਪ ਸੁਣ ਲਓ, ਯਕੀਨ ਮੰਨੋ ਸਮਾਂ ਬਿਹਤਰੀਨ ਜਵਾਬ ਦੇਵੇਗਾ। ਸਬਰ ਅਤੇ ਸਹਿਣਸ਼ੀਲਤਾ ਕੋਈ ਕਮਜ਼ੋਰੀ ਨਹੀਂ ਹੁੰਦੀ, ਇਹ ਉਹ ਅੰਦਰੂਨੀ ਤਾਕਤ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦੀ। ਤਬੀਅਤ ਪੁੱਛਣ ਵਾਲਾ ਇਨਸਾਨ ਲੱਭੋ, ਹੈਸੀਅਤ ਪੁੱਛਣ ਵਾਲੇ ਤਾਂ ਬਹੁਤ ਮਿਲ ਜਾਣਗੇ। ਸੱਚਾਈ ਨੂੰ ਲੱਭੋ, ਅਫ਼ਵਾਹਾਂ ਤਾਂ ਘਰ ਬੈਠੇ ਹੀ ਤੁਹਾਡੇ ਤੱਕ ਪਹੁੰਚ ਜਾਂਦੀਆਂ ਹਨ। ਸਾਡੇ ਕੋਲ ਦੁਨੀਆ ਭਰ ਦੀਆਂ ਡਿਗਰੀਆਂ ਹੋਣ, ਪਰ ਜੇ ਅਸੀਂ ਆਪਣੇ ਲੋਕਾਂ ਦੀ ਤਕਲੀਫ਼ ਨੂੰ ਨਾ ਸਮਝ ਸਕੀਏ ਤਾਂ ਅਸੀਂ ਅਨਪੜ੍ਹ ਹਾਂ।
ਇਨਸਾਨ ਵੀ ਕਿੰਨਾ ਅਜੀਬ ਹੁੰਦਾ ਹੈ, ਪਹਿਲਾਂ ਭਿਖਾਰੀ ਬਣ ਕੇ ਰੱਬ ਅੱਗੇ ਹੱਥ ਜੋੜ ਕੇ ਮੰਗਦਾ ਹੈ, ਫਿਰ ਮਾਣ ਨਾਲ ਉਸੇ ਰੱਬ ਨੂੰ ਦਾਨ ਦੇ ਕੇ ਆਪਣਾ ਨਾਮ ਹੇਠਾਂ ਲਿਖਵਾਉਂਦਾ ਹੈ। ਕਿਸੇ ਦੂਜੇ ਨੂੰ ਦੁੱਖ ਦੇ ਕੇ ਹਾਸਲ ਕੀਤੇ ਸੁੱਖ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।